ਕੰਵਰ ਦਲੀਪ ਸਿੰਘ ਸੰਮਨਪੁਰ ਦੇ ਮਹੱਲਾਂ ਵਿੱਚੋਂ ਆਪਣੀ ਮਾਂ ਨੂੰ ਲੱਭਦਾ ਹੋਇਆ ਜਿਵੇਂ ਭੁੱਬਾਂ ਮਾਰ ਕੇ ਰੋ ਰਿਹਾ ਹੈ, ਉਸ ਸਮੇਂ ਦਾ ਸੀਨ ਇੰਟਰਨੈਸ਼ਨਲ ਪੰਥਕ ਪ੍ਰਸਿੱਧ ਕਵੀਸ਼ਰ ਜਥਾ ਭਾਈ ਅਵਤਾਰ ਸਿੰਘ ਦੁੱਲੋਵਾਲ ਵਾਲੇ, ਸਾਥੀ ਭਾਈ ਸੁਖਵਿੰਦਰ ਸਿੰਘ ਮੋਮੀ ਐਮਏ ਨਵੇਂ ਠੱਟੇ ਵਾਲੇ, ਭਾਈ ਸੁਖਪ੍ਰੀਤ ਸਿੰਘ ਜੀ ਰਾਮੇ ਸੁਲਤਾਨਪੁਰ ਲੋਧੀ ਵਾਲੇ ਐਉਂ ਬਿਆਨ ਕਰ ਰਹੇ ਹਨ।
ਚਾਈ ਚਾਈ ਖੇਡਦਾ ਮਹੱਲ ਵੱਲ ਆਇਆ ਜਾਂ, ਅੱਜ ਮਾਏ ਕਿਸੇ ਨੇ ਵੀ ਸੀਨੇ ਨਾਲ ਲਾਇਆ ਨਾ ਏ। ਜਾਣ ਲੱਗੀ ਦਿਲ ਦੇ ਟੁਕੜੇ ਨੂੰ ਮਾਏ ਹਾਏ ਨੀ, ਕਿਜ ਦਿੱਤਾ ਦਿਲ ਤੋਂ ਭਲਾ। ਮੇਰੀ ਏ ਨੀ ਮਾਏ ਮੇਰੇ ਦੁੱਖਾਂ ਦੀਏ ਸਾਂਝੜੇ, ਕਿੱਥੇ ਲਿਆ ਡੇਰਾ ਨੀ ਤੂੰ ਲਾ ਨੀ ਅੰਮੀਏ, ਕਿੱਥੇ ਲਿਆ ਡੇਰਾ ਨੀ ਤੂੰ ਲਾ।
ਓ ਆਪ ਸੀ ਤੂੰ ਅੱਥੀ ਅੱਗੇ ਜ਼ੁਲਫਾਂ ਸਵਾਰਦੀ, ਦੁੱਧ ਵਾਂਗੂ ਚਿੱਟੀਆਂ ਤੂੰ ਤਲੀਆਂ ਨਿਖਾਰਦੀ ਏ। ਤੇਰੇ ਨੀ ਵਿਛੋੜੇ ਵਿੱਚ ਬੁੱਗ ਬੁੱਗ ਹੰਝੂ ਮਾਏ ਦਿੱਤੇ ਅੱਜ ਮੈਂ ਨੀ ਵਹਾ। ਮੇਰੀ ਏ ਨੀ ਮਾਏ ਮੇਰੇ ਦੁੱਖਾਂ ਦੀ ਏ ਸਾਂਝਣੇ, ਕਿੱਥੇ ਲਿਆ ਡੇਰਾ ਨੀ ਤੂੰ ਲਾ ਨੀ ਅੰਮੀਏ, ਕਿੱਥੇ ਲਿਆ ਡੇਰਾ ਨੀ ਤੂੰ ਲਾ।
ਓ ਮੇਰੀਆਂ ਤੂੰ ਸੱਧਰਾਂ ਕੁਆਰੀਆਂ ਨੂੰ ਹੁੰਜਿਆ, ਤੇਰੇ ਇਹ ਬਾਝੋਂ ਮਾਏ ਕਿਸੇ ਅੱਥਰੂ ਨਾ ਪੂੰਝਿਆ ਨੀ ਅੱਥਰੂ ਨਾ ਪੂੰਝਿਆ ਏ। ਗਲੇ ਨਾਲ ਤੋੜ ਕੇ ਜ਼ਮੀਨ ਉੱਤੇ ਸੁੱਟ ਗਈ ਮੈਂ, ਅੱਖਾਂ ਭਰ ਰੋਂਦਾ ਹੀ ਰਿਹਾ। ਮੇਰੀ ਏ ਨੀ ਮਾਏ ਮੇਰੇ ਦੁੱਖਾਂ ਦੀਏ ਸਾਂਝੜੇ, ਕਿੱਥੇ ਲਿਆ ਡੇਰਾ ਨੀ ਤੂੰ ਲਾ ਨੀ ਅੰਮੀਏ, ਕਿੱਥੇ ਲਿਆ ਡੇਰਾ ਨੀ ਤੂੰ ਲਾ।
ਓ ਫੁੱਲਾਂ ਦੀ ਪਛਾਗ ਵਿੱਚ ਸੌ ਸੌ ਅੱਜ ਸੂਲੀਆਂ, ਨਾ ਮਖਮਲੀ ਸੇਜਾਂ ਅੱਜ ਲੱਗਦੀਆਂ ਕੂਲੀਆਂ। ਮਾਸੂਮ ਜਿਹੇ ਬੋਹੜ ਦੇ ਸੁਨਹਿਰੀ ਖੰਭ ਤੋੜ ਕੇ ਪੁੰਨ ਬਲਾ ਖੱਟਿਆ ਪਣਾ। ਮੇਰੀ ਏ ਨੀ ਮਾਏ ਮੇਰੇ ਦੁੱਖਾਂ ਦੀ ਏ ਸਾਂਝਣੇ, ਕਿੱਥੇ ਲਿਆ ਡੇਰਾ ਨੀ ਤੂੰ ਲਾ ਨੀ ਅੰਮੀਏ, ਕਿੱਥੇ ਲਿਆ ਡੇਰਾ ਨੀ ਤੂੰ ਲਾ।
ਓ ਸੁੰਜੇ ਜਾ ਮਹੱਲ ਵਿੱਚ ਰੋ ਰੋ ਹਾਕਾਂ ਮਾਰਾਂ ਮੈਂ, ਪੁੱਟ ਪੁੱਟ ਮੀਡੀਆਂ ਹੀ ਹੋ ਗਿਆ ਵਿਚਾਰਾ ਮਾਏ, ਹੋ ਗਿਆ ਵਿਚਾਰਾ ਮੈਂ। ਸਾਗਰਾਂ ਤੋਂ ਡੂੰਘੇ ਮੇਰੇ ਦਿਲ ਦੇ ਖਿਆਲ ਮਾਏ, ਮੇਥੋਂ ਗਏ ਪਾਸਾ ਪਰਤਾ। ਮੇਰੀ ਏ ਨੀ ਮਾਏ ਮੇਰੇ ਦੁੱਖਾਂ ਦੀਏ ਸਾਂਝੜੇ, ਕਿੱਥੇ ਲਿਆ ਡੇਰਾ ਨੀ ਤੂੰ ਲਾ ਨੀ ਅੰਮੀਏ, ਕਿੱਥੇ ਲਿਆ ਡੇਰਾ ਨੀ ਤੂੰ ਲਾ।
ਓ ਤੇਰੇ ਬਾਝੋਂ ਹੱਸਣਾ ਤੇ ਖੇਡਣਾ ਮੈਂ ਭੁੱਲਿਆ, ਪੁੱਤ ਤੇਰਾ ਮਾਏ ਅੱਜ ਕੱਖਾਂ ਵਿੱਚ ਰੋਲਿਆ। ਸੁਣਿਆ ਸੀ ਪੁੱਤਾਂ ਬਾਝੋਂ ਮਾਵਾਂ ਲਈ ਜਹਾਨ ਸੁੰਨਾ, ਮੈਨੂੰ ਵੀ ਤੂੰ ਗੋਦ 'ਚ ਬਿਠਾ। ਮੇਰੀ ਏ ਨੀ ਮਾਏ ਮੇਰੇ ਦੁੱਖਾਂ ਦੀ ਏ ਸਾਂਝੜੇ, ਕਿੱਥੇ ਲਿਆ ਡੇਰਾ ਨੀ ਤੂੰ ਲਾ, ਨੀ ਅੰਮੀਏ ਕਿੱਥੇ ਲਿਆ ਡੇਰਾ ਨੀ ਤੂੰ ਲਾ।
ਉਹ ਤੇਰੇ ਅਮਰਾਂ ਵੱਲ ਤੱਕ ਤੱਕ ਥੱਕਿਆ, ਪੁੱਤ ਆਪਣੇ ਤੋਂ ਮਾਏ ਇਹਨਾਂ ਚਿੱਤ ਅੱਕਿਆ ਨੀ, ਇਹਨਾਂ ਚਿੱਤ ਅੱਕਿਆ। ਜਾਣ ਲੱਗੀ ਦਿਲ ਦੇ ਟੁਕੜੇ ਨੂੰ ਮਾਏ ਹਾਏ ਨੀ, ਕਿੰਜ ਦਿੱਤਾ ਮਾਰ ਤੋਂ ਭਲਾ। ਮੇਰੀ ਏ ਨੀ ਮਾਏ ਮੇਰੇ ਦੁੱਖਾਂ ਦੀਏ ਸਾਂਝੜੇ, ਕਿੱਥੇ ਲਿਆ ਡੇਰਾ ਨੀ ਤੂੰ ਲਾ, ਨੀ ਅੰਮੀਏ ਕਿੱਥੇ ਲਿਆ ਡੇਰਾ ਨੀ ਤੂੰ ਲਾ।
ਕਿਹੜਾ ਜਾ ਕੇ ਮਾਏ ਪਰਦੇਸ ਐਸਾ ਮੱਲਿਆ, ਰੋਂਦੇ ਹੋਏ ਪੁੱਤ ਨੂੰ ਦਲਾਸਾ ਵੀ ਨਾ ਘੱਲਿਆ। ਸੁਲਤਾਨਪੁਰ ਨੇੜੇ ਠੱਡੇ ਪਿੰਡ ਵਾਲੇ ਮੋਮੀ ਕੋਲ ਭੇਜਦੀ ਸੁਨੇਹਾ ਤੂੰ ਲਿਖਾ। ਮੇਰੀ ਏ ਨੀ ਮਾਏ ਮੇਰੇ ਦੁੱਖਾਂ ਦੀ ਏ ਸਾਂਝੜੇ, ਕਿੱਥੇ ਲਿਆ ਡੇਰਾ ਨੀ ਤੂੰ ਲਾ,
ਨੀ ਅੰਮੀਏ ਕਿੱਥੇ ਲਿਆ ਡੇਰਾ ਨੀ ਤੂੰ ਲਾ।